ਚੱਲ ਚੰਗਾ ਭਾਈ, ਵਧੀਆ ਜੱਗੇ, ਵਧਾਈਆਂ ਤੈਨੂੰ।
ਬਾਈ ਹੁਣ ਦੱਸੋ ਵੀ ਠੀਕ ਆ ਜੀ ਟਰੈਕਟਰ ਰੰਗ ਰੂੰਗ ਰੂਪ?
ਬਹੁਤ ਵਧੀਆ।
ਹਾਂਜੀ,
ਨਾਈਸ, ਕੰਗ੍ਰੈਚੁਲੇਸ਼ਨ।
ਜੱਗੇ ਨੂੰ ਬਾਲਟੀ ਵਧਾਈਆਂ।
ਲਿਆ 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 ਹੁਣ ਲਿਆ।
ਉਹ ਲਿਆ। ਲਓ ਬਾਈ ਟਰੈਕਟਰ ਘਰ ਪਹੁੰਚ ਗਿਆ ਤੇ ਘਰ ਦੇ ਕਹਿੰਦੇ ਸ਼ਗਨ ਲਏ ਬਗੈਰ ਵੜਨਾ ਨਹੀਂ।
ਉਹ ਕਾਲੂ ਕੀ ਲਾਦੀ ਓਏ, ਆਇਆ।
ਪ੍ਰਿਆ ਕਿੰਨਾ ਸ਼ਗਨ ਲੈਣਾ?
ਵੀਰੇ ਦੇਨੇ ਆ, ਦੇਖਦੇ ਆ।
ਆਇਆ ਵੀ ਆਇਆ ਕਾਲੂ।
2000 ਤੋਂ ਘੱਟ ਨਹੀਂ ਲੈਣਾ।
2000 ਅੱਜ ਜਿੰਦਾ ਲਿਆ ਕੇ ਲਾ ਲਾ ਕੁੰਡੇ ਨੂੰ। ਉਹ ਨਹੀਂ ਆ ਬੜ 2000 ਰੁਪਏ ਲਿਆ, 2000 ਕਹਿੰਦੇ।
2000 ਮੋਦੀ ਨੇ ਬੰਦ ਕਰਤਾ।
ਲਾ ਲਾ 100 ਦੂੰਗਾ ਨਹੀਂ ਗੱਲ ਬਣਨੀ। ਬਸ ਚਾ 500 ਸਰ ਜੂ। ਉਹ 200 ਮਿਲ ਗਿਆ ਦੇਤਾ।
100 ਰੁਪਿਆ
ਗੂਗਲ ਪੇ ਨਹੀਂ ਚੱਲਦੀ, ਫੋਨ ਖਰਾਬ ਹੋਇਆ ਵਾ।
ਜੱਗੇ 2000 ਦੇ ਦੇ ਯਾਰ।
ਉਹ ਚਾ ਮੋਦੀ ਨੇ ਬੰਦ ਕਰਤਾ 2000।
ਲੈ ਜੱਗੇ ਮੱਥਾ ਟੇਕ ਲੈ ਹੁਣ।
ਚੱਲ ਚੰਗਾ ਭਾਈ, ਵਧੀਆ ਜੱਗੇ, ਵਧਾਈਆਂ ਤੈਨੂੰ।
ਬਾਈ ਹੁਣ ਦੱਸੋ ਵੀ ਠੀਕ ਆ ਜੀ ਟਰੈਕਟਰ ਰੰਗ ਰੂੰਗ ਰੂਪ?
ਬਹੁਤ ਵਧੀਆ।
ਹਾਂਜੀ, ਜੱਗੇ ਨੂੰ ਬਾਲਟੀ ਵਧਾਈਆਂ।
ਨਾਈਸ, ਕੰਗ੍ਰੈਚੁਲੇਸ਼ਨ।
ਹਾਂ ਵੀ ਬੋਲਨੇ ਠੀਕ ਹੈ।
ਕਿਰਪਾ ਰੱਖੀ।
ਆ ਮੂਹਰੇ ਬੈਟਰੀ ਤੇ ਕਿਆ ਆ?
ਜੱਗੇ ਟੇਕਦਾ ਮੱਥਾ।
ਰੇਡੀਏਟਰ
ਅੰਕਲ ਤੂੰ ਵੀ ਟੇਕ ਦੇ ਭਾਈ ਮੱਥਾ ਹੁਣ ਬਰਫੀ ਦਾ।
ਆ ਲਓ ਜੀ।
ਉਹ ਜੇ ਕਿ ਥੱਲੇ ਉਹ ਆ।
ਕਿਆ ਉਹ ਵੇਟ ਆ ਇਹਦੇ।
ਵੇਟ ਆ ਉਰੇ।
ਜੈ ਬਾਬਾ ਜੀ ਬਰਕਤਾਂ।
ਠੀਕ ਆ ਟਰੈਕਟਰ ਮਿੱਠਾ ਮਿਲ ਗਿਆ।
ਲੈ ਵੀ ਬਰਫੀ ਫੜ, ਰਸਗੁੱਲਾ ਲਿਆ।
ਜੱਗੇ ਭਾਈ ਮੁੰਡੇ ਨੂੰ ਵੀ ਦੋ 50 ਰੁਪਏ ਯਾਰ। ਕਿੰਨੇ 50 ਰੁਪਏ ਲੈਣੇ?
ਇਹਦੀ ਟਰੈਕਟਰ ਇਹਦਾ ਸਾਲੇ ਦਾ।
ਨਹੀਂ
ਹਾਂ, ਇਹਨਾਂ ਕਿਹੜੇ ਪੜਨਾ ਵਾ, ਦੋ ਕਲਾਸਾਂ ਹੋਰ ਪੜ੍ਹਨੀਆਂ।
ਬਾਈ ਹਨੇਰਾ ਹੀ ਹੋ ਗਿਆ ਪੌਂਦਿਆਂ ਨੂੰ, ਤੜਕੇ ਦੇ ਤੁਰੇ ਪਏ ਆ।
ਹੋਰ ਕੱਖ ਤੇਰੀ ਮੋੜੀ ਐ ਕੱਲ ਵਾਲੀ।
ਨਹੀਂ ਬਸ ਇਹਦਾ ਫੇਰ ਦੇ ਦੇਖੋ।
ਹਾਂ, ਕੱਲ ਵਾਲੀ ਮੋੜੀ ਐ।
ਡੱਬਾ ਨਹੀਂ ਲਿਆਇਆ।
ਪਾਇਆ।
ਹਾਂ।
ਹਾਂ
ਜੱਗੇ
ਆ ਫੜ, ਆ ਫੜ ਤੇਰਾ ਡੱਬਾ ਪੂਰੀ ਦਾ ਦੇਖਿਆ ਉਹਨੇ ਆਪਾਂ ਜਾ ਕੇ।
ਆ ਜਾ ਹੁਣ। ਹਾਂ ਇਹ ਪੈਂਡਿੰਗ ਹੈ ਵੀ।
ਇਹ ਤੇਰਾ ਡੱਬਾ ਮੋੜਨਾ ਬਾਈ, ਅਸੀਂ ਧਾਰ ਨਹੀਂ ਰੱਖਦੇ ਕਿਸੇ ਦਾ।
ਲੈ
ਤੀਏ ਦਿਨ ਤੇਰਾ ਡੱਬਾ ਮੋੜਦਾ।
ਚੱਲ ਕੋਈ ਨਹੀਂ। ਉਹ ਲਾਈਟਾਂ ਬਲਦੀਆਂ ਬੰਦ ਕਰ ਦੇ।
ਭਾਈ ਰੱਬ ਨੇ ਮਿੱਠਾ ਮੂੰਹ ਕਰਨ ਦਾ ਟਾਈਮ ਦਿੱਤਾ।
ਇਹ ਤਾਂ ਹੈ ਜੀ। ਲਓ ਜੀ ਬਾਈ ਇਧਰ ਠੇਕੇਦਾਰ ਬਾਈ ਆਇਆ। ਹਾਂਜੀ ਨਾ ਨਾ ਤੁਹਾਨੂੰ ਵੀ ਵਧਾਈਆਂ ਬਾਈ।
ਬਾਈ ਵਧਾਈਆਂ ਦੇਣ ਆਇਆ ਮੈਨੂੰ ਮੈਂ ਤਾਂ। ਪਹਿਲਾਂ ਆਪਣਾ ਕਾਰ ਲਿਆ, ਹੁਣ ਟਰੈਕਟਰ ਲਿਆ, ਹੁਣ ਪਤਾ ਨਹੀਂ ਜਹਾਜ਼ ਲਿਆਊਗਾ।
ਕਾਰ ਵੀ ਤਾਹਿਰ ਬਾਈ ਹੈ ਬਾਈ, ਟਰੈਕਟਰ ਵੀ ਤੁਹਾਡੀ ਕਿਰਪਾ ਹੋਈ ਹੈ ਤੇ ਇੱਧਰ ਬਾਈ ਵੀ ਆਇਆ ਮੈਂ।
ਹੁਣ ਤਾਂ ਗਾਹਾਂ ਜਹਾਜ਼ ਲਿਆਉਣਾ, ਹੈਲੀਕਾਪਟਰ।
ਹੋਰ ਬਾਈ ਕੀ ਹਾਲ ਹੈ ਜੀ?
ਯਾਰ ਵਧੀਆ ਵਧੀਆ, ਵਧਾਈਆਂ ਬਾਈ ਬਹੁਤ ਬਹੁਤ।
ਆ ਕਾਲੂ ਨਾਲੇ ਦਿਖਦਾ ਨਹੀਂ ਤਾਂ ਕਿੱਧਰ ਚਲੇ ਗਿਆ ਥਾ ਇਹ?
ਇਹ ਵੀ ਵਧਾਈਆਂ ਦੇਣ ਆਇਆ।
ਅੱਛਾ ਵਧਾਈਆਂ ਦੇਣ ਆਇਆ ਹੈ। ਬਾਈ ਤੇਰੇ ਆਈ ਤੇ ਹੀ ਆਇਆ ਇਹ।
ਇਹ ਵਧਾਈਆਂ ਡਬਲ ਹੋ ਜਾਂਦੀਆਂ ਜੀ ਜਿੱਥੇ ਜਾਂਦਾ ਇਹ।
ਸਹੀ ਗੱਲ। ਸਤਿ ਸ਼੍ਰੀ ਅਕਾਲ ਜੀ। ਪਰ ਟਰੈਕਟਰ ਬਈ ਘੈਂਟ ਆ ਮੇਰਾ, ਟਾਇਰ ਤਾਂ ਵਧੀਆ ਕਰਿਆ, ਨਾਲੇ ਨਵੇਂ ਪਵਾਤੇ, ਹੁਣ ਦੇਖਣ ਦੀ ਲੋੜ ਨਹੀਂ ਆ।
ਠੀਕ ਹੈ ਬਾਈ। ਟਾਇਰ ਤਾਂ ਪਵਾਤੇ ਨਾਲ ਦੇ, ਹੁਣ 14 ਦੇ ਪਾਉਣ ਦੀ ਸਲਾਹ ਏ।
ਉਹਨਾਂ ਨੇ 14 ਦੇ ਅੱਗੇ ਟਾਇਰ ਪਾਉਣ ਦਾ ਫਾਇਦਾ ਨਹੀਂ ਆ।
ਹੈਂ? ਫਰਕ ਥੋੜਾ ਹੀ ਪੈਣਾ ਪਿੱਛੇ।
ਇਹ ਫਰਕ ਵਾਲਾ ਤਾਂ ਕੋਈ ਰੌਲਾ ਨਹੀਂ ਹੈਗਾ ਉਹਦੇ ਵਿੱਚ। ਮੇਰੀ ਗੱਲ ਸੁਣ ਲੈ, ਤੇਲ ਵੱਧ ਪੀਣ ਲੱਗ ਜਾਂਦਾ ਟਰੈਕਟਰ।
ਤੇਲ ਵੱਧ।
ਹਾਂ, ਉਹ ਜਿੰਨੀ ਚੌੜੀ ਚੀਜ਼ ਪੈਣੀ ਹੈ, ਉਹਨਾਂ ਐਵਰੇਜ ਫਰਕ ਪੈ ਜਾਣਾ ਦਾ।
ਫਰਕ ਤਾਂ ਪੈਣਾ ਬਾਈ ਉਹ ਚੀਜ਼ ਦਾ। ਬਾਕੀ ਕੰਪਨੀ ਦਾ ਬਾਈ ਇਹਨੂੰ ਇੰਨੇ ਕੇ ਦਿੰਦੀ ਹੈ ਬਾਕੀ।
ਟਰਾਲੀ ਕਰਾਈ ਹੈ ਤਿਆਰ ਹੋਲੇ ਮਹੱਲੇ ਵਾਲੇ।
ਬੈਂਫਰ ਲੰਬਾ ਬਣਵਾ ਲਈ।
ਪਰਸੋਂ ਨੂੰ ਜਾਣਾ ਟਰਾਲੀ।
ਲਵਾ ਲੈਣਾ ਬਾਈ ਬੰਫਰ ਦੂਆ ਕਾਲੇ ਵਾਲਾ ਜਿਹੜਾ ਲੰਬਾ ਚੱਲਦਾ ਏ। ਤੇ ਸਲਾਂਸਰ ਜਿਹਾ ਵੀ ਇਹਦਾ ਖੋਲ ਕੇ ਰੱਖ ਦੇਣਾ,
ਮੂਹਰੇ ਹਲਕੇ ਹੁੰਦਾ ਨਾ ਇਹ, ਖੜੇ ਹੋਈ ਜਾਣਾ, ਵਜਨ ਵਾਲਾ ਲਵਾਉਣਾ ਮੂਹਰੇ।
ਛਤਰੀ ਛੁਤਰੀ ਵੀ ਖੋਲ ਦੇਣੀ ਇਹਦੀ।
ਇੱਕ ਧਰਨੇ ਵਾਲੀ ਟਰਾਲੀ ਬਣਾਉਣੀ ਆ ਹੁਣ, ਉਹ ਸਪੈਸ਼ਲ ਤਿਆਰ ਕਰਾਉਣੀ ਆ ਬਸ, ਜਦੇ ਪਾਇਆ ਕਰਨੀ, ਜਦੇ ਲੈ ਜਾਇਆ ਕਰਨੀ ਜਿੱਥੇ ਧਰਨ ਲੱਗਿਆ।
ਟਰਾਲੀ ਬਣਾ ਨਾ ਪਾ ਲੂਗੇ ਟਰਾਲੀ, ਕੋਈ ਗੱਲ ਨਹੀਂ, ਬਣਾ ਲੈਂਦੇ ਆ, ਉਹ ਵੀ ਜ਼ਰੂਰੀ ਹੈ।
ਨਹੀਂ ਖੜੀ ਉੱਥੇ ਉਹਨਾਂ ਨੇ ਪਾ ਲਿਆ ਕਰੂੰਗੇ।
ਆ ਇਹਦਾ ਆਹ ਜਿਹੜਾ ਬੰਪਰ ਹੈ ਬਾਈ, ਆਹ ਇਹਦਾ ਬੰਪਰ ਗਲਤ ਕਸਿਆ ਪਿਆ ਇਹਨਾਂ ਨੇ, ਹਿੱਸੇ 'ਤੇ ਕਸਿਆ ਪਿਆ ਦੇਖ।
ਨਹੀਂ ਕੱਢਿਆ।
ਜਿਹੜਾ ਹੁਣ ਕਸ ਹੁੰਦਾ ਉਰੇ ਕਸ ਹੁੰਦਾ ਉਹ।
ਹਾਂ, ਉਹ ਨਟ ਖੁੱਲ ਕੇ ਲੱਗ ਜਾਣਾ, ਇਹਦੇ ਨਟ ਲੱਗੇ ਹੋਏ ਨਾ, ਇਹਦੇ ਵਿੱਚ ਹੀ ਫਿਕਸ ਕਰ ਦੇਣਾ।
ਹਾਂ, ਇਹਦੇ ਕਰਕੇ ਇਹਦੇ ਹਿੱਸੇ ਨੂੰ ਫਰਕ ਪੈਂਦਾ ਹੋਣਾ ਜਿਹੜਾ ਇਹ ਲਮਕਮਾ ਹੈ।
ਨਾ ਨਾ, ਕੰਪਨੀ ਵਾਲਾ ਥੋੜੋ ਕਰਦੀ ਹੁੰਦੀ ਹੈ, ਕੰਪਨੀ ਦਾ ਆਪਣਾ ਆਪਣਾ ਤਜਰਬਾ।
ਨਹੀਂ ਬਾਈ ਫਰਕ ਇਹਦਾ ਲਮਕਾਇਆ ਪਿਆ ਇਹ।
ਉਹਨਾਂ ਨੇ ਨਟ ਤਾਂ ਹੀ ਦਿੱਤੇ ਆਹ।
ਆਹ ਦੇਖ ਆਪਸ਼ਨ ਦਿੱਤੀ ਵੀ ਹੈ,
ਆਇਆ ਨਟ ਤਾਂ ਹੀ ਦਿੱਤੇ ਆ ਉਹਨਾਂ ਨੇ ਵੀ ਉਰੇ ਬੈਂਪਰ ਲਵਾ।
ਉਹ ਪੰਮੂ, ਟਰੈਕਟਰ ਲੈ ਜਾਵਾ ਤੁਹਾਡਾ ਹੈ।
ਲੈ ਜਾਣ ਦੇ ਯਾਰ, ਕਹਿੰਦਾ ਚੰਡੀਗੜ੍ਹ ਚਾਹੀਦਾ ਇਹ।
ਭਾਈ ਡੈਕ ਚਲਾ ਕੇ ਦਿਖਾ ਦੇ ਕਿਵੇਂ ਡੈਕ ਚੱਲਦਾ।
ਡੈਕੋ ਪਰੇ ਪਹਿਲੀ ਸੋਚਿਆ ਬਾਈ, ਪਿੱਛੇ ਤਾਂ ਲਾਉਣ ਦੀ ਲੋੜ ਨਹੀਂ ਬਾਈ।
ਸਭ ਤੋਂ ਪਹਿਲੀ ਸੁੱਚ ਦੱਬੇ ਜੀ। ਉਧਰ ਪਿੱਛੇ। ਸਭ ਤੋਂ ਪਹਿਲੀ, ਹਾਂ।
Bluetooth mode.
ਆ ਮੁੰਡਾ ਦੇਖੋ ਕਿੰਨਾ ਹਰਾਮੀ ਜੱਗਾ, ਇੱਕ ਤੇ ਇੱਕ ਸਮਾਨ ਦਵਾ ਕੇ ਲਿਆਉਂਦਾ ਬਾਈ, ਦੇਖ ਲੈ।
ਇਹ ਸਵੇਰ ਤੋਂ ਸਾਰੇ ਕੋਈ ਨਹੀਂ ਛੱਡਿਆ ਨੇ।
ਹਾਂ,
ਪੰਮੇ ਦੇ ਘਰ ਵਿੱਚ ਲੱਗੇ ਘੜੀ ਕੋ ਪਿਚਕਾਰੀ, ਪੰਮਾ ਕਹਿੰਦਾ ਮੈਂ ਡਰੀ ਜਾਂਦਾ ਵੀ ਸਾਲਾ ਕਿਤੇ ਮੀਂਹ ਤਾਂ ਨਹੀਂ ਆਉਣਾ ਮੇਰਾ ਦੱਸ।
ਬੋਨੇ ਇੱਕ ਦੇਖ ਲੈ, ਉਹ ਟੂਟੀ ਨੂੰ ਪੈਪ ਲਾ ਲੈਣਾ ਮੈਂ, ਛੱਡਣਾ ਕੁਛ ਨਹੀਂ ਹੈਗਾ ਤੇਰਾ।
ਹੁਣ ਤਾਂ ਡਿਜੀਟਲ ਕੰਮ ਹੋ ਗਿਆ।
ਹੈ ਟਰੈਕਟਰ ਦੀ ਕਿਹੜਾ
ਜਿਸ ਤਰ੍ਹਾਂ ਪਹਿਲਾਂ ਅਸੀਂ ਖੇਡਦੇ ਹੁੰਦੇ ਰਹੇ,
ਬਾਲਟੀ ਚੱਲਦੀ
ਟਰੈਕਟਰ ਹੈ?
ਬਾਲਟੀਆਂ ਗਿਆ ਭੈਣ ਤੇ ਨਾਲੀ ਵਾਲਾ
ਆਹੀ ਟਰੈਕਟਰ ਹੈ
ਆ ਨਾਲੀ ਵਾਲਾ ਤੇ ਕਾਲਾ ਤੇਲ ਵੀ ਹੈ।
ਪਾਣੀ ਗਿਆ, ਕਾਲਾ ਤੇਲ ਵੀ ਭੈਣ ਦੇ ਮੂੰਹ ਲਪੇਟ ਲੈਣੇ ਹੈ ਹੋਲੀ ਨੂੰ।
ਹੋਲੀ ਦੀ।
ਹਾਂ।
ਬਸ ਕਰ, ਫੜੀਆਂ ਨੇ ਤੇ ਵਿਚਕਾਰੀ ਬਾਈ। ਲਓ ਜੀ ਬਾਈ, ਘਰ ਤੇ ਨਿਕਲਣਾ ਵੀ ਪੰਗਾ ਹੀ ਹੈ। ਘਰ ਤੇ ਇਹੋ ਜਿਹਾ ਨਿਕਲ ਲਿਆ, ਪਤਾ ਨਹੀਂ ਕਿਹੜੇ ਕਿਹੜੇ ਰੰਗ ਲਾਤੇ, ਮਨ ਲੱਗਦਾ ਵੀ ਔਖਾ ਹੀ ਆ ਉਹਨੇ ਹੁਣ ਉਤਰਨੇ।
ਆ ਦੇਖ, ਸਿਰ 'ਚ ਵੀ ਬੜੇ ਪਏ ਘਰ ਦੇ ਉਰੇ ਨੂੰ ਮਾੜਾ ਜਿਹਾ।
ਇਹਨੂੰ ਉਹੀ ਲਾਉਣ ਉਸਤਰ ਹੀ ਲਾਉਣਾ ਪੈਣਾ।
ਉਸ ਤਰ੍ਹਾਂ ਲਵਾ ਕੇ ਮਨ ਲੱਗਦਾ ਬਾਅਦ ਮਾ 4 ਦਿਨ ਉਹ ਜਿਹੜਾ ਹੁੰਦਾ ਭਾਂਡੇ ਧੋਣ ਵਾਲਾ ਸਾਬਣ ਮਲਣਾ ਪੈਣਾ ਤਾਂ ਉਤਰਨਾ।
ਚੀਰ ਬੂਲ।
ਬਾਪੂ ਨੇ ਟਿੱਕਾ ਲਾਤਾ, ਕਹਿੰਦਾ ਮੈਨੂੰ ਬੁਖਾਰ ਇੱਕੇ ਲਾਇਓ ਲੈ, ਡਰਦਾ ਏ ਕਾਲੂ ਦੇ।
ਕੱਲ ਨੂੰ ਉੱਤਰ ਗਿਆ, ਉਹ ਪਿੱਛੇ ਲੱਗਿਆ ਹੋਇਆ।
ਬਈ ਹੋਰ ਚੀਜ਼ ਤੇ ਡਰ ਨਹੀਂ ਲੱਗਦਾ, ਜਿਹੜੇ ਨਿਆਣੇ ਨਾ ਗਿੱਲਾ ਕਰਕੇ ਰੰਗ ਲਾਉਂਦੇ ਉਹ ਤੇ ਡਰ ਲੱਗਦਾ। ਸੁੱਕਾ ਦਾ ਚੱਲ ਐ ਝੜੇ ਦੇ ਝੜ ਜਾਂਦਾ, ਉਹ ਨਹੀਂ ਉਤਰਦਾ।
ਆ ਗਿੱਲਾ ਲਾਤਾ।
ਇਹ ਹੁਣ ਨਾਲੇ ਵੜ ਜਾਣਾ ਆ। ਲੱਗਦਾ ਕਮੀਜ਼ ਬਾਈ ਨਵੀਂ ਪਾਈ ਵੀ ਦਾਨ ਪੁੰਨੇ ਕਰਨੀ ਪੈਣੀ ਉਧਰ ਜੀ ਕੰਮ ਨੇ।
ਕਲੀ ਲਾਤੀ ਆ ਸਭ।
ਚੱਲੀਏ ਬਾਈ ਹੁਣ ਤਾਂ ਨਹਾ ਕੇ ਨਾ ਕਿਸੇ ਕਮਰੇ ਨੂੰ ਜਿਹਨੂੰ ਕੁੰਡੀ ਲਾ ਦੇ, ਉਹ ਚ ਵੜ ਜਾਣਾ, ਕਹਿਣਾ ਘਰਦਿਆਂ ਨੂੰ ਵੀ ਜੇ ਕੋਈ ਆਇਆ ਕਿਤੇ ਹੈ ਨਹੀਂ ਕਿ ਨਹੀਂ।
ਗਿਆ ਪਿਆ ਰਿਸ਼ਤੇਦਾਰੀ ਚ।
ਰਿਸ਼ਤੇਦਾਰੀ ਚ ਗਿਆ ਪਿਆ, ਉਹ ਕੰਮ ਕਰਨਾ ਪੈਣਾ ਹੈ ਬਾਪੂ। ਹੁਣ ਤਾਂ ਨਹਾ ਕੇ ਕੁੰਡੀ ਲਾ ਕੇ ਅੰਦਰ ਬਹਿਣਾ, ਜੇ ਕੋਈ ਆਇਆ ਕਿਹਦੇ ਉਹ ਕਹਿਣਾ ਰਿਸ਼ਤੇਦਾਰੀ ਚ ਗਿਆ ਪਿਆ। ਠੀਕ ਨੀ? Jatt ਕਿੱਥੇ ਆ? ਉਹ ਦੇਖੋ ਮੈਨੂੰ ਨਹੀਂ ਦੱਸਦੇ ਕਿੱਥੇ ਆ, ਲੈ ਘਰ ਦੇ ਹੀ ਬੰਦੇ।
ਹੋਇਆ ਵਾ।
ਮੈਂ ਕੱਖ ਵੱਢਣ ਗਿਆ ਹੋਇਆ।
ਆ ਗਿਆ ਕੱਖ ਤਾਂ ਆ ਗਿਆ।
ਉਹਨੇ ਅੰਦਰ ਆ, ਅੰਦਰ ਆ
ਆਹ ਆਂਦਾ ਉਹ ਸਾਈਕਲ ਖੜਾ।
ਅੱਧਾ ਤਾਂ ਕੱਖ ਵੱਢਣ ਗਿਆ ਹੋਇਆ।
ਹੈ ਅੰਦਰੇ ਬਾਪੂ ਦਾ ਹੀ ਬਾਈ, ਇਹਨਾਂ ਨੇ ਲੁਕੋ ਕੇ ਰੱਖਦਾ, ਕਹਿੰਦਾ ਮੇਰਾ ਮੁੰਡਾ ਇਹਨਾਂ ਨੇ ਲਪੇਟ ਦੇਣਾ।
ਬਾਪੂ ਲੁਕੋ ਕੇ ਰੱਖਦਾ।
ਬਾਪੂ ਕੱਢ ਲੈ ਯਾਰ। ਨਹੀਂ ਮੈਂ ਮਨਾਤੀ ਹੋਲੀ,
ਹੋਰ
ਮਨਾਤੀ ਨਹੀਂ ਮੇਰੀ ਵੀ ਮੋਟਰ ਪਰ ਵੀ ਮਨਾਤੀ ਹੋਲੀ ਬਾਈ। ਇੰਨੇ ਦਾ ਬਾਈ ਹਲਵਾਈ ਵਿਆਹ ਨੂੰ ਰੰਗ ਨਹੀਂ ਮੰਗਾਉਂਦਾ ਜਿਹੜੇ ਹਿਸਾਬ ਨਾਲ ਸਾਨੂੰ ਲਾਏ ਵੇ।
ਹੋਰ ਸਾਨੂੰ ਲਾਤਾ ਦੇ ਲੈ।
ਲੱਡੂ ਵੀ ਬਣਾਤੇ, ਜਲੇਬੀਆਂ ਵੀ ਬਣਾਤੀਆਂ।
ਮੈਂ ਤਾਂ ਰੰਗ ਬਰੰਗਾ ਕਰਤਾ ਹੈ।
ਨਿਮਾ ਬਚਿਆ ਵਾ ਤਾਂ ਘਰ ਪਾ ਕੱਢ ਲਿਆਏ ਉਰੇ ਆ ਕੇ। ਨਿਮਾ ਜੀ ਲੱਗਦਾ,
ਨਹੀਂ ਆਏ ਆ, ਹੋਲੀ ਤਾਂ ਮਨਾਉਣੀ ਚਾਹੀਦੀ ਆ ਹੁਣ।
ਜੀ ਲੱਗਦਾ ਉਰੇ ਆ ਕੇ।
ਹਾਂ,
ਆ ਦੇਖ ਲੋ ਹੁਣ ਨਿੰਮੇ ਨੇ ਮੇਰੇ ਪਾ ਕੱਚ ਕੋਈ ਨਹੀਂ ਛੱਡੀ ਬਾਈ, ਇਹਨੇ ਮੈਨੂੰ ਪੂਰਾ ਲਪੇਟਿਆ।
ਸਾਰੇ ਟਾਈਟ ਹੋਏ ਪਏ ਆ।
ਸਭ ਟਾਈਟ ਹੋ ਗਏ ਹੋਲੀ ਦੇ ਰੰਗਾਂ 'ਚ। ਹੈ ਨੀ ਮੈਂ ਚਲੋ ਨੱਚੋ ਹੋਲੀ ਅੱਜ।
ਉਧਰ ਨੱਚੋ ਯਾਰ, ਇੱਥੇ
ਉਧਰ ਵੀ ਜਾਓਗੇ, ਇੱਧਰ ਆਪਣੇ ਵਾਲੀ ਹੋਲੀ ਹੈ। ਹਾਂ
ਨੱਚਣੇ ਜੋਗੇ ਜੋ ਕਰ ਤਾਂ ਲਓ ਪਹਿਲਾਂ।
ਲਓ ਜੀ ਬਾਈ, ਪੂਰੀ ਵੀ ਅੱਜ ਡੈਮੋ ਕਰੂਗਾ। ਦੇ ਦੇ ਖੜਾ ਗਰਮ ਹੋਏ ਨੇ ਮੜਾ ਆ ਕੇ ਕਰ ਤੇ ਬੰਦ ਕਰ ਕਰ।
ਇੱਧਰ ਬੰਦ ਹੁੰਦਾ।
ਹਾਂ ਆ ਚੌਕ ਇੱਧਰ ਨੂੰ ਕਰ ਲਾਲ ਜੀ। ਹਾਂ ਹਾਂ ਹੈਗੀ ਜਾਨ ਪਾਸ ਹੈ ਪੂਰੀ ਰੇਸ ਦੇ ਕੇ ਕੱਢ ਯਾਰ।
ਜਾਨ ਘਟ ਗਈ ਇਹਦੇ, ਮੈਂ ਮਰਦੀ ਐ ਤਾਂ ਪਤਾ ਨਹੀਂ ਕਿਆ ਹੋ
ਹਾਂ ਹਾਂ ਪੂਰੀ ਪੂਰੀ ਰੇਸ ਦੇ ਕੇ ਕੱਢ, ਇੱਕ ਵਾਰ ਦੇਖਦਾ ਕਿੰਨੀ ਛੇਤੀ ਜਾਂਦਾ।
ਗਈ ਯਾਰ।
ਪੂਰੀ ਰੇਸ ਦਬਦਾ ਇਹ।
ਦੇਖ ਦੁਬਾਰਾ ਦੇ।
ਬੰਦ ਹੁੰਦਾ ਲੈ।
ਇਹਦਾ ਇੰਜਣ ਬੈਠ ਗਿਆ।
ਹਾਂ ਇੰਜਣ ਬਹਿ ਗਿਆ।
ਹਾਂ, ਅੱਗੇ ਨਹੀਂ ਦੱਬਦੀ, ਹੁਣ ਤਾਂ ਬੰਦ ਹੁੰਦੀ ਆ।
ਪੂਰੀ ਰੇਸ ਤੇਰੇ। ਹਾਂ ਦਬਦੀ ਕਿੱਥੇ ਪੂਰੀ? ਉਹ ਦਬਦੀ ਆ, ਦਬਦਾ ਹੈ, ਦਬਦਾ ਹੈ, ਦਬਦਾ ਕਿੱਦਾਂ? ਲਓ ਜੀ ਬਾਈ, ਆ ਵੀ ਕੰਮ ਵਧੀਆ ਕਰਿਆ ਪਿਆ ਏ। ਪੂਰੀ ਦੱਸੂਗਾ ਵੀ ਕਿਆ ਚੀਜ਼ ਹੈ ਇਹ। ਹਾਂ ਬਾਈ, ਮਤਲਬ ਬੰਦਿਆਂ ਦੀ ਲੋੜ ਨਹੀਂ ਜਿੱਕਣਾ ਤੁਸੀਂ ਬੰਦੇ ਲੱਭਦੇ ਆ।
ਇਹਦੇ ਨਾਲ ਕੜਾਹਾ ਚੱਕਦੇ ਆ। ਉਹ ਝੋਕ ਵਾਲੇ ਦੇਖੋ।
ਉਹ ਬਾਹਰਲੀ ਸਾਈਡ ਕੁੰਡੇ ਨੂੰ ਪਾਈ ਪਈ ਹੈ ਬਾਈ। ਇੱਧਰ ਵੀ ਜਗਾੜ ਬਣਿਆ ਪਿਆ, ਇੱਧਰ ਆ ਪੁਲੀ ਦੀ ਕਮਾਈ ਜਾਣੀ, ਇਹ ਚੱਕ ਦਿੰਦੀ ਹੈ। ਕੋਈ ਘਲਾੜੀ ਨਹੀਂ ਛੱਡਦੇ। ਅੱਜ ਫੇਰ ਰਸ ਪੀ ਲਿਆ ਇਹਨਾਂ ਨੇ।
4 ਦਿਨ ਹੋ ਗਏ ਲਗਾਤਾਰ।
4 ਦਿਨ ਹੋ ਗਏ ਨਾ ਰਾਤ ਚ ਹੱਥ ਹੈ।
ਜਦ ਤੱਕ ਜਿੱਦਣ ਦਾ ਬਾਬੇ ਦਾ ਹੋਲਾ ਤੇ ਸ਼ੁਰੂ ਹੋਇਆ, ਉਦਣ ਦਾ ਹੀ ਚੱਲਦਾ, ਕਦੇ ਜਲੇਬੀ, ਕਦੇ
ਹਾਂ।
ਤਿੰਨ ਚਾਰ ਦਿਨ ਹੋਰ ਚੱਲਣਾ।
ਥੋੜਾ, ਕਦੇ ਰਾਤ।
ਤੇ 4 ਦਿਨ ਹੋਰ ਹੈ,
ਅੱਜ ਪਹਿਲਾ ਟਰਾਲਾ ਛੱਡਣ ਆਇਆ, ਹਲੇ ਤਿੰਨ ਟਰਾਲੇ ਲੈ ਕੇ ਜਾਣੇ ਸੀ ਗੋਏ।
ਚੱਲੂ ਕੰਮ। ਮਿੱਠੇ ਜਿਹੇ ਹੱਥ ਆਉਣ ਗਈ। ਚੱਲੀਏ ਪੂਰੀ ਉਰੇ ਠੀਕ ਹੈ, ਉਰੇ ਤਾਂ ਨਹੀਂ ਉਹ ਕੰਮ ਜਿਹੜਾ ਕੜਾਹੇ ਚੋਂ ਚੜੇ ਵੇ ਤੇ।
ਪਿਓਰ ਘੋੜਾ ਹੈ, ਵਧੀਆ। ਉਹਨਾਂ ਨੇ 19 19 ਦਾ ਕਰਨਾ ਉਹ, ਤਾਂ ਹੀ ਤਾਂ ਦੋ ਰੁਪਏ ਵਿੱਚ ਫਸ ਗਏ ਚੱਕਦੇ।
ਹਾਂ, ਇਹ ਠੀਕ ਹੈ,
ਉਹ ਬਾਬੇ ਇੱਕ ਦੂਏ ਕਹਿੰਦੇ ਦੇਖ ਦੇਖ ਕੇ ਆਉਂਦੀ ਯਾਰ ਵੀ ਪੱਟੀ ਹੈ ਕਿੱਕਣਾ।
ਇਹ ਠੀਕ ਹੈ। ਚਲੋ ਭਾਈ, ਅੱਜ ਵੀ ਮਿੱਠੇ ਚ ਹੱਥ ਦਾ ਇੱਕ ਜਿੱਥੇ ਦੇਖ ਬਾਈ ਉੱਥੇ ਰੋਕ ਲੈਂਦੇ, ਬਸ ਇਹਨਾਂ ਨੂੰ ਦਿਖਣਾ ਚਾਹੀਦਾ ਵੀ ਖਾਣ ਪੀਣ ਵਾਲੀ ਚੀਜ਼ ਹੈਗੀ ਉਰੇ।
ਇਹ ਫਿਰ 85 ਹੈ ਨਾ। ਉਹ ਦੇਖ ਲੈ ਚੱਕਾ ਕਿੱਡਾ ਬੜਾ।
ਕਲਾੜੀ ਦਾ ਵੀ ਚੱਕਾ ਬਾਈ ਬਹੁਤ ਬੜਾ ਦੇਖੋ, ਵਧੀਆ ਬਣਾਇਆ ਪਿਆ ਸਿਸਟਮ, ਵਧੀਆ ਬਣਾਇਆ ਪਿਆ ਬਾਈਆਂ ਨੇ।
ਸਿਸਟਮ ਸਾਰਾ ਹੀ ਵਧੀਆ ਉਹ ਤੇ ਸਾਮਾਨ ਆ।
ਟੀਨਾਂ ਪਾਈਆਂ ਪਿਆ ਬਾਈ, ਵਧੀਆ ਬਣਾਇਆ ਪਿਆ ਸ਼ਾਮ ਵਾਲਾ।
ਹਾਂ, ਆਰਾਮ ਨਾਲ ਬੈਠਾ ਝੋਕੀ ਜਾਂਦਾ ਇਕੱਲਾ ਬੰਦਾ।
ਸਤਿ ਸ਼੍ਰੀ ਅਕਾਲ।
ਲਓ ਜੀ ਬਾਈ, ਇੱਧਰ ਰੋਡੀ ਬਾਈ ਮਿਲਿਆ। ਹਾਂਜੀ ਬਾਈ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ?
ਐਨ ਵਧੀਆ ਜੀ।
ਰੋਡੀ ਵੀ ਬਾਈ ਮੇਰਾ ਟਰੈਕਟਰ ਦੇਖ ਗਿਆ ਤਾਂ ਕਿਵੇਂ ਰਾ?
ਟਰੈਕਟਰ ਬਹੁਤ ਵਧੀਆ ਬਾਈ।
ਠੀਕ ਹੈ। ਗੇੜੀ ਦੇਤੀ ਤੂੰ ਟਰੈਕਟਰ ਦੀ?
ਐਨ ਵਧੀਆ। ਹਾਂ, ਗੇੜੀ ਦੇ ਲਈ।
ਝੂਠ ਨਾ ਬੋਲੀ।
ਨਾ, ਗੇੜੀ ਲੈ ਲਈ ਆਪਾਂ ਨੇ।
ਗੇੜੀ ਲੈ ਲਈ, ਮਿੱਠਾ ਮੂੰਹ ਕਰ ਰਾਤ ਦਾ।
ਹਾਂ, ਮਿੱਠਾ ਮੂੰਹ ਵੀ ਕਰ ਲਿਆ ਬਾਈ ਆਪਾਂ ਨੇ।
ਤੇ ਟਰੈਕਟਰ ਵਧੀਆ ਬਾਈ, ਤੇ ਰੋਡੀ ਕਹਿੰਦਾ ਠੀਕ ਹੈ।
ਟਰੈਕਟਰ ਵਧੀਆ ਤੇਰਾ ਬਾਈ। ਟਰੈਕਟਰ ਤਾਂ ਵਧੀਆ ਤੇਰਾ।
ਰੋਡੀ ਨੂੰ ਕਿਹਾ ਵੀ ਜੇ ਗੇੜੀ ਗੂੜੀ ਮਾਰਨੀ ਹੋਈ ਤਾਂ ਮੇਰੇ ਕੋ ਆ ਜੇ ਕਰੀ, ਤੈਨੂੰ ਗੇੜੀ ਮਰਾ ਦੇ ਕਰਨੀ
ਹਾਂ, ਗੇੜੀ ਮਾਰ ਲਈ ਕਰਨੀ ਆਪਾਂ ਨੇ।
ਕਿ ਨਹੀਂ, ਜੇ ਕਿਤੇ ਮਾੜਾ ਮੋਟਾ ਘੁੰਮਣਾ ਏ।
ਟਰੈਕਟਰ ਚੱਲ।
ਤੇ ਅੱਜ ਰੋਡੀ ਨੂੰ ਖੇਤਾਂ ਵੱਲ ਗੇੜਾ ਮਰਾਉਣ ਲੈ ਕੇ ਆਇਆ ਬਾਈ ਕਣਕ ਕੰਨੀ।
ਹਾਂ। ਠੀਕ ਆ, ਕਣਕ ਕਣਕ ਦੇਖ ਆਏ ਬਾਈ।
ਤੇ ਰੋਡੀ ਨੂੰ ਪੁੱਛਿਆ ਵੀ ਹੈ ਫਰਕ? ਹਾਂ ਦੱਸ, ਹੈ ਫਰਕ?
ਹਾਂ, ਫਰਕ ਆ ਬਾਈ।
ਹਾਂ, ਜੇ ਸੇਵਾ ਕਰੀਏ।
ਫਰਕ, ਹਾਂ ਫਰਕ ਆ। ਗੁੱਲੀ ਡੰਡੇ ਦਾ ਦੇਖ, ਇੱਧਰ ਦੇਖ ਤੂੰ ਇੱਧਰ।
ਹਾਂ, ਇੱਧਰ ਕਿਆ ਹੈ?
ਕੱਖ, ਗੁੱਲੀ ਡੰਡਾ ਕਿਵੇਂ ਖੜਾ ਏ, ਕੱਖ ਵੀ ਖਾਸਾ ਏ।
ਕੱਖ।
ਇੱਧਰ ਦੇਖ ਲਾ, ਸੇਵਾ ਕਰੀ ਵੀ ਤਾਂ ਹੀ ਨਹੀਂ ਕੱਖ ਵੀ ਨਹੀਂ ਆਇਆ ਗੁੱਲੀ।
ਥੋੜੀ ਕੱਦ ਕਿੱਡਾ ਕੁ ਹੋ ਗਿਆ ਦੇਖ ਤਾਂ ਖੜ ਕੇ
ਹੂੰ, ਕੱਦ ਤਾਂ ਖਾਸਾ ਯਾਰ।
ਵਿੱਚ ਬਾੜ ਵਿੱਚ। ਹਾਂ ਦੇਖੋ ਬਾਈ ਕੱਦ
ਕਿੱਡਾ ਆਉਂਦਾ ਦੇਖ।
ਅੱਧ ਦੇ ਉੱਪਰ ਗਈ ਸੇਵਾ ਰੇ ਰੂ ਰੇ ਬੁੱਟੀ ਬਾਈ, ਕਸਰ ਨਹੀਂ ਛੱਡੀ ਦੀ।
ਸੇਵਾ ਤਕੜੀ ਕਰੀ ਹੋਈ ਆ। ਹਾਂ, ਕਸਰ ਨੀ ਛੱਡੀ।
ਬਾਪੂ ਰੋਜ਼ ਗੇੜੇ ਮਾਰਦਾ ਰੱਬ ਦਾ ਨਾਂ ਲੈ ਕੇ, ਵਾਹਿਗੁਰੂ ਦਾ ਵਿੱਚ ਨੂੰ।
ਸਹੀ ਗੱਲ ਆ, ਹਾਂ।
ਬਿਮਾਰੀ ਜਿਹੜੀ ਮਾੜੀ ਮੋਟੀ ਹੁੰਦੀ ਹੈ ਜਾਂ ਮਹਾਰਾਜ ਦਾ ਨਾਂ ਲੈ ਕੇ ਗੇੜਾ ਮਾਰਨਾ, ਸਭ ਚੱਕ ਹੋ ਜਾਂਦੀ ਹੈ ਕਿ ਨਹੀਂ?
ਹਾਂ, ਸਹੀ ਗੱਲ। ਹੂੰ।
ਕੰਮ ਤਾਂ ਬਾਈ ਕੰਮੇ ਹੈ, ਮਿਹਨਤ ਨਾਲ ਹੈ ਸਾਰਾ ਕੁਛ।
10 ਦਿਨ ਨੂੰ ਮੈਂ ਕਹਿੰਦਾ ਨੇ ਪੱਕ ਜਾਣਾ 10 ਕੁ ਦਿਨ ਨੂੰ।
ਹਾਂ ਹਾਂ, 10-15 ਦਿਨ ਚ ਵੱਢ ਹੋ ਜਾਣੀ, ਨਾਲੇ ਟਰੈਕਟਰ ਦਾ ਮਹੂਰਤ ਹੋ ਜਾਊਗਾ, ਚੱਲਦਾ ਹੋ ਜਾਊਗਾ, ਠੀਕ ਨੀ?
ਹਨਾ। ਹਾਂ, ਚੱਲਦਾ ਹੋ ਹਾਂ।
ਤੇ ਖੇਤ ਖੂਤ ਬਾਹ ਹੋ ਜਾਣੇ, ਨਾਲੇ ਟਰਾਲੀ ਪਰ ਚੱਲ ਜਾਣਾ ਬਾਈ।
ਫਾਇਦਾ ਹੋ ਗਿਆ ਆਪਣੀ ਚੀਜ਼ ਦਾ ਬਾਈ।
ਹਾਂ, ਆਪਣੀ ਚੀਜ਼ ਰੋਟੀ ਦੇ ਖਾਣੇ ਆਪਣੀ ਹੁੰਦੀ ਹੈ।
ਹਾਂ।
ਵੀ ਹਵਾ ਚੱਲਦੀ ਹੈ, ਸਾਹਮਣੇ ਸੂਰਜ ਐ ਅੱਖਾਂ 'ਚ ਪੈਂਦਾ ਬਾਈ ਉਹ ਸਾਹਮਣੇ, ਤੇ ਹਵਾ ਵੀ ਚੱਲਦੀ ਹੈ, ਧੁੱਪ ਵੀ ਨਾਲ ਹਵਾ ਵੀ ਹੈ, ਦੋਹੇ ਕੰਮ ਆ ਕਿ ਮਿਕਸ ਹੈ।
ਹਾਂ, ਦੋਹੇ ਕੰਮ ਮਿਕਸ ਆ।
ਤੇ ਰੋਡੀ ਅੱਜ ਹੋਲੀ ਮਨਾ ਰਿਹਾ, ਘਰੇ ਹੈ।
ਅੱਜ ਹੋਲੀ ਮਨਾ ਰਹੀ ਰਾਤ ਨੂੰ ਬੁਲਾਏ।
ਥੋੜੀ ਲਿਬੜਿਆ ਨਹੀਂ ਤੂੰ, ਲੁਕਿਆ ਰਿਹਾ ਇਹ ਬਾਈ। ਇੰਨਾ ਬੰਦਾ ਹਰਾਮੀ ਦੇਖਿਆ ਨਾ ਮੈਂ, ਇਹ ਮੈਨੂੰ ਕਹਿੰਦਾ ਮੈਂ ਕੰਮ ਪਰ ਗਿਆ ਪਿਆ ਏ। ਹੈ ਇਹ ਘਰੇ ਦਾ, ਇਹਨੂੰ ਪਤਾ ਤਾਂ ਵੀ ਇਹਦਾ ਨੰਬਰ ਲੱਗਣਾ ਤਾਂ ਅੱਜ।
ਮੈਂ ਕਿਹਾ ਮੈਂ ਤਾਈ ਮੈਂ ਲੁੱਕ ਗਿਆ।
ਲੁੱਕ ਗਿਆ ਤਾਂ।
ਮੈਂ ਤਾਈ ਦੇ ਫੋਨ, ਮੈਂ ਕਿਹਾ ਜਾਣ ਕੇ ਉਹੀ ਕਰਿਓ ਵੀ ਕਹੋ ਇਹਨੂੰ ਮੇਰੇ ਕੰਮ ਪਰ ਗਿਆ ਵਾ ਅੱਜ।
ਤੇ ਫਿਰ ਮੈਂ ਦੁਪਹਿਰੇ ਫੇਰ ਮੈਂ ਇਹਨੂੰ ਸੋਚਿਆ ਵੀ ਚੱਲ ਲਿਬੜਿਆ ਤਾਂ ਹੈ ਨਹੀਂ, ਬਚਾਅ ਹੋ ਗਿਆ।
ਮੈਂ ਕਿਹਾ ਜੇ ਮਾਮੇ ਨੇ ਕਹਿ ਤਾ ਹੀ ਅਮਨ ਨੇ।
ਮੈਂ ਫੇਰ ਹੁਣ ਇਹਦੇ ਕੋਲ ਗਿਆ, ਮੈਂ ਕਿਹਾ ਫੋਨ ਲਾ ਕੇ ਕਰਨ ਨੂੰ ਨਹੀਂ ਜਾਂਦਾ ਵੀ ਨਾ ਨੂੰ ਕੋਲ ਜਾਊਗਾ।
ਹਾਂ ਹਾਂ ਹਾਂ, ਸਹੀ ਗੱਲ ਆ।
ਮਿੰਜੇ ਪਰੇ ਪਿਆ ਦੱਬਿਆ, ਉਹੀ ਕੰਮ ਹੋਇਆ, ਮੌਕੇ ਪਰੇ ਦੱਬ ਲੈ।
ਮੈਂ ਕਿਹਾ ਜੇ ਸੱਤ ਦਾ ਤਾਂ ਮੈਂ ਕਿਹਾ ਭਰ ਦੇਣਾ ਉਹਦਾ ਰੰਗ ਲਾਤਾ।
ਰੋਡੀ ਤੇਰੀ ਕਿਸਮਤ ਚੰਗੀ ਹੈ, ਜਾਂ ਸਾਡੇ ਕੋਲ ਰੰਗ ਬਹੁਤ ਤਰ੍ਹਾਂ ਦੇ ਤੇ।
ਹਾਂ। ਅੱਛਾ।
ਹਾਂ, ਤੈਨੂੰ ਚੰਗਾ ਵਾਰਨਾ ਦਾ। ਪਿਛਲੇ ਸਾਲ ਤੇ ਬਾਈ, ਪਿਛਲੇ ਸਾਲ ਬਣਾਈ ਦੀ ਹੋਲੀ ਕਾਲੇ ਤੇਲ ਵਾਲੀ, ਐਤਕੀ ਤਾਂ ਬਚਾਏ ਰਿਹਾ।
ਇਹ ਤਾਂ ਹੈ।
ਪਰ ਰੰਗ ਬਹੁਤ ਲਾਏ ਆ ਬਾਈ, ਤਿੰਨ ਸ਼ੈਂਪੂ ਲੱਗ ਗਏ ਸਿਰ ਨੂੰ ਤਾਂ ਵਿੱਚ ਦੇ ਰੰਗ ਨਿਕਲਿਆ, ਇਹ ਉਤਰਦਾ ਨਹੀਂ ਹੈਗਾ।
ਹੁਣ ਯਾਰ, ਹੁਣ ਹੋਲੀਆਂ ਉੱਦਾਂ ਨਹੀਂ ਰਹੀਆਂ, ਪਹਿਲਾਂ ਜਿੱਦਾਂ ਹੋਲੀਆਂ ਦੀਆਂ ਉੱਦਾਂ ਉਹ ਉੱਦਾਂ ਨਹੀਂ ਰਹੀਆਂ।
ਉਹ ਹੋਲੀਆਂ ਨਹੀਂ, ਫਰਕ ਪੈ ਗਿਆ।
ਹਾਂ, ਫਰਕ ਪੈ ਗਿਆ ਅੱਗੇ ਨਾਲੋਂ ਹੋਲੀਆਂ।
ਲੈ
ਅੱਗੇ ਭਈਏ ਭੁਈਏ ਵੀ ਆਏ ਜਾਂਦੇ ਜਾਂ ਹੁਣ ਭਈਏ ਵੀ ਨਹੀਂ ਆਉਂਦੇ।
ਹੁਣ ਨਹੀਂ ਆਉਂਦੇ ਨਾ ਬਈਏ, ਕਿੱਥੇ ਕੇ ਬਈਏ ਹੁਣ?
ਭਈਏ ਹੁਣ ਉਹਨਾਂ ਦਾ song ਹੀ ਨਹੀਂ ਰਿਹਾ ਹੁਣ ਬਸ।
ਅੱਗੇ ਦਾ ਬਾਈ ਭਈਆਂ ਨੇ ਪੈਗ ਲਾ ਕੇ, ਇੱਕ ਭਈਆ ਰਾਣੇ ਨੇ ਭਈਆ ਰਾਣੀ ਬਣਦਾ ਹੁੰਦਾ ਤੇ ਇੱਕ ਭਈਆ ਨਾ, ਫਿਰ ਪਿੰਡ 'ਚ ਸਾਰੇ ਪਿੰਡ 'ਚ ਘੁੰਮਦੇ ਤੇ ਡੈਕ ਲਾ ਕੇ।
ਹਾਂ ਹਾਂ, ਬਣਦਾ ਹੁੰਦਾ ਤਾਂ ਦੇਖ ਲੈ। ਰੇੜੀ ਰੇੜੀ ਲੈ ਕੇ ਆਉਂਦੇ ਹੁੰਦੇ ਸੀ ਡੈਕ ਲਾ ਕੇ।
ਉਹ ਹੁਣ ਰਿਵਾਜ ਨਹੀਂ ਰਹੇ ਬਾਈ, ਹੁਣ ਸਮਾਂ ਹੌਲੀ ਹੌਲੀ ਬਦਲ ਗਿਆ।
ਆਵਾਜ਼ ਰਹੇ, ਬਦਲ ਗਿਆ ਹੁਣ।
ਚੱਲੀਏ। ਦੇਖੋ ਬਾਈ ਕਣਕਾਂ ਕਿਵੇਂ 869 ਬੀਜ ਆ ਸਾਹਮਣੇ ਤੱਕ। ਆਹ ਸਾਈਡ ਹੈਗਾ 826 ਬਾਈ, ਇਹ ਵੀ ਬੀਜ ਠੀਕ ਹੈ। ਬਾਕੀ ਥੋੜਾ ਜਿਹਾ ਗੁੱਲੀ ਡੰਡੇ ਨੇ ਘੇਰ ਲਿਆ ਇਹਨੂੰ। ਉਹ ਕੰਮ ਹੋਇਆ ਪਿਆ, ਕਹਿੰਦੇ ਫੌਜ ਲੱਗੀ ਵੀ, ਫੌਜ ਨੇ ਘੇਰਿਆ ਪਿਆ ਇਹ।
ਹਾਂ,
ਹੈਂ, ਹਾਂ ਦਾਣਾ ਬਣ ਗਿਆ,
ਦਾਣਾ ਬਣ ਗਿਆ, ਦਾਣਾ ਮੋਟਾ ਹੀ ਹੈ।
ਬਣ ਗਿਆ। ਲੈ ਇੱਧਰ ਦੇਖੋ, ਮੋਚਰ ਚੈੱਕ ਕਰਨ ਵਾਲੇ ਵੀ ਆ ਕੇ ਕਹਿੰਦੇ ਦਾਣਾ ਬਣ ਗਿਆ। ਠੀਕ ਹੈ, ਦਾਣਾ ਵੀ ਬਾਈ ਟਾਈਮ ਆ ਹੁਣ, ਦੇਖੋ ਪਾਣਨ ਲੱਗ ਗਿਆ।
ਸਹੀ ਗੱਲ ਹੈ, ਦਾਣਾ ਠੀਕ ਹੈ। 15 ਕੁ ਦਿਨ ਤੱਕ ਪੱਕ ਜਾਣਾ।
15 ਦਿਨ ਦੀ ਗੇਮ ਆ ਨਾ, ਨਿਬੜ ਜਾਣਾ। ਬਾਕੀ ਬਾਈ ਵਿਊ ਦੇਖੋ ਤੁਸੀਂ, ਮੌਸਮ ਸਾਫ਼ ਆ ਪੂਰਾ, ਧੁੱਪ ਨਿਕਲੀ ਵੀ ਹੈ, ਵਧੀਆ ਏ ਐਨ।
ਵਧੀਆ।
ਕਿਉਂਕਿ ਧੁੱਪ ਜਿਹਦੀ ਬਾਈ ਕਣਕ ਨੂੰ ਲੋੜ ਹੁੰਦੀ ਹੈ, ਧੁੱਪ ਹਵਾ ਜਿਹਦੀ ਇਹਦੇ ਨਾਲੇ ਪੱਕਦੀ, ਹੁਣ ਇਹ ਪੱਕ ਜਾਣੀ ਹੈ ਟਾਈਮ ਗੱਲ।
ਹਵਾ ਬਸ ਬਸ
ਬਾਕੀ ਫਿਰ ਚੱਲਦਾ ਜੀ ਕੰਮ।
ਚੱਲਦਾ।
ਬੁਲਾਓ ਫਤਿਹ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਜੀ।